ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਪੁਲਿਸ ਨੇ ਇਲੀਨੋਇਸ ਵਿੱਚ ਟਰੈਕਟਰ ਟ੍ਰੇਲਰ ਤੋਂ ਸ਼ੱਕੀ ਕੋਕੀਨ ਵਿੱਚ ਯੂ ਐਸ ਚਾਲੀ ਮਿਲੀਅਨ ਜ਼ਬਤ ਕਰਨ ਤੋਂ ਬਾਅਦ Ontario ਦੇ ਦੋ ਵਿਅਕਤੀਆਂ ਦੇ ਉੱਪਰ ਵੱਡੇ ਦੋਸ਼ ਲਗਾਏ ਨੇ। Ontario ਦੇ ਦੋ ਵਿਅਕਤੀਆਂ ਨੂੰ ਅਮਰੀਕਾ ਵਿੱਚ ਪੁਲਿਸ ਦੇ ਕਹਿਣ ਤੋਂ ਬਾਅਦ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਇਲੀਨੋਇਸ 'ਚ ਜਿੱਥੇ ਇੰਟਰਸਟੇਟ ਅੱਸੀ ਦੇ ਨਾਲ ਇੱਕ ਟਰੈਕਟਰ ਟ੍ਰੇਲਰ ਤੋਂ ਪੰਜ ਸੌ ਚਾਲੀ ਕਿਲੋਗ੍ਰਾਮ ਕੋਕੀਨ ਬਰਾਮਦ ਕੀਤੀ ਹੈ। ਇੱਕ ਨਿਊਜ਼ ਰਿਲੀਜ਼ ਦੇ ਅਨੁਸਾਰ ਇਲੀਨੋਇਸ ਸਟੇਟ ਪੁਲਿਸ ਨੇ ਕਿਹਾ ਹੈ ਕਿ ਅਧਿਕਾਰੀਆਂ ਨੇ ਉਨੱਤੀ ਨਵੰਬਰ ਦੀ ਦੁਪਹਿਰ ਨੂੰ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਦੱਸਿਆ ਕਿ ਦੁਪਹਿਰ ਲਗਭਗ ਦੋ ਵੱਜ ਕੇ ਦਸ ਮਿੰਟ ਤੇ ਇੱਕ ਇਲੀਨੋਇਸ ਰਾਜ ਪੁਲਿਸ ਦੇ ਜਵਾਨ ਨੇ ਹੈਨਰੀ ਕਾਉਂਟੀ ਵਿੱਚ ਇੰਟਰਸਟੇਟ ਅੱਸੀ ਤੇ ਇੱਕ ਵੋਲਵੋ ਟਰੈਕਟਰ ਟ੍ਰੇਲਰ ਤੇ ਇੱਕ ਵਪਾਰਕ ਵਾਹਨ ਨੂੰ ਜ਼ਬਤ ਕੀਤਾ ਤੇ ਉਸ ਦੀ ਜਾਂਚ ਸ਼ੁਰੂ ਕੀਤੀ। ਵਪਾਰਕ ਮੋਟਰ ਵਾਹਨ ਦੇ ਨਿਰੀਖਣ ਦੌਰਾਨ ਸਿਪਾਹੀਆਂ ਨੇ ਅਪਰਾਧਿਕ ਗਤੀਵਿਧੀਆਂ ਦੇ ਬਹੁਤ ਸਾਰੇ ਸੂਚਕਾਂ ਨੂੰ ਦੇਖਿਆ ਤੇ ਨਿਊਜ਼ ਰਿਲੀਜ਼ ਦੇ ਵਿੱਚ ਪੜ੍ਹਿਆ। ਬਾਅਦ ਵਿੱਚ ਖੋਜ ਦੇ ਦੌਰਾਨ ਸ਼ੱਕੀ ਕੋਕੀਨ ਦਾ ਪਤਾ ਲੱਗਿਆ। ਸਥਿਤ ਕੋਕੀਨ ਦਾ ਅੰਦਾਜ਼ਨ ਵਜ਼ਨ ਜਿੱਥੇ ਇੱਕ ਹਜ਼ਾਰ ਇੱਕ ਸੌ ਛਿਆਲੀ ਪਾਉਂਡ ਸੀ, ਇਸ ਦੀ ਕੁੱਲ ਕੀਮਤ ਚਾਲੀ ਮਿਲੀਅਨ ਡਾਲਰ ਤੋਂ ਵੱਧ ਦੱਸੀ ਜਾ ਰਹੀ ਹੈ। ਪੁਲਿਸ ਨੇ ਦੱਸਿਆ ਕਿ ਦੋਵੇਂ ਮੁਲਾਜ਼ਮ ਮੁਲਜ਼ਮ Ontario ਦੇ ਵਸਨੀਕ ਨੇ ਤੇ ਜਿਨ੍ਹਾਂ ਦੀ ਪਹਿਚਾਣ ਸਤਾਈ ਸਾਲ ਦੇ ਵੰਸ਼ਪ੍ਰੀਤ ਸਿੰਘ ਅਤੇ ਛੱਤੀ ਸਾਲ ਦੇ ਮਨਪ੍ਰੀਤ ਵਜੋਂ ਹੋਈ ਹੈ ਤੇ ਇਹਨਾਂ ਤੇ ਕੋਕੀਨ ਰੱਖਣ, ਕੋਕੀਨ ਪਹੁੰਚਾਉਣ ਦੇ ਇਰਾਦੇ ਨਾਲ ਰੱਖਣ ਅਤੇ ਕੋਕੀਨ ਦੀ ਤਸਕਰੀ ਦੇ ਦੋਸ਼ ਲੱਗੇ ਨੇ। ਹੋਮਲੈਂਡ ਸਿਕਿਉਰਿਟੀ ਇਮੀਗ੍ਰੇਸ਼ਨ ਜਾਂਚ ਵਿੱਚ ਸਹਾਇਤਾ ਲਈ ਉਹਨਾਂ ਨੂੰ ਬੁਲਾਇਆ ਗਿਆ ਤੇ ਪੁਲਿਸ ਹੁਣ ਇਸ ਪੂਰੇ ਮਾਮਲੇ ਵਿੱਚ ਬਰੀਕੀ ਨਾਲ ਜਾਂਚ ਕਰ ਰਹੀ ਹੈ। ਤੇ ਉੱਥੇ ਦੱਸ ਦਈਏ ਕਿ canada ਤੇ ਅਮਰੀਕਾ ਦੇ ਰਿਸ਼ਤਿਆਂ ਵਿੱਚ ਜਿੱਥੇ ਟੈਰਿਫ ਇੱਕ ਵੱਡਾ ਸੰਕੇਤ ਬਣ ਕੇ ਇਸ ਗੱਲ ਨੂੰ ਉੱਭਰ ਕੇ ਸਾਹਮਣੇ ਦੱਸ ਰਿਹਾ ਕਿ ਜੇਕਰ canada ਦੇ ਵਿੱਚੋਂ ਗੈਰ ਕਾਨੂੰਨੀ ਸਮਗਲਿੰਗ ਅਤੇ ਗੈਰ ਕਾਨੂੰਨੀ ਲੋਕ ਜਿੰਨੀ ਦੇਰ ਅਮਰੀਕਾ ਦੇ ਵਿੱਚ ਐਂਟਰ ਹੋਣੋਂ ਨਹੀਂ ਹਟਦੇ, ਉਨੀ ਦੇਰ ਪੱਚੀ ਪਰਸੈਂਟ ਟੈਰਿਫ ਅਮਰੀਕਾ canada ਦੇ ਉੱਪਰ ਲਗਾ ਸਕਦਾ ਹੈ। ਪਰ ਇਸ ਪੂਰੇ ਮਾਮਲੇ ਵਿੱਚ ਇਸ ਖਬਰ ਨੇ ਕਿਤੇ ਨਾ ਕਿਤੇ ਸੁਰੱਖਿਆ ਏਜੰਸੀਆਂ ਦੇ ਹੋਸ਼ ਉਡਾ ਦਿੱਤੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।